ਸਤੰਬਰ 'ਚ ਛੁੱਟੀਆਂ ਹੀ ਛੁੱਟੀਆਂ, ਬੈਂਕਾਂ 'ਚ 15 ਦਿਨ ਨਹੀਂ ਹੋਵੇਗਾ ਕੰਮ। ਹੁਣ ਸਤੰਬਰ ਮਹੀਨੇ ਦੀਆਂ ਛੁੱਟੀਆਂ ਦੀ ਸੂਚੀ RBI ਨੇ ਕੀਤੀ ਜਾਰੀ। ਭਾਰਤ ਦੇ ਵਿੱਚ ਪੂਰੇ ਸਾਲ ਦੇ ਵਿੱਚ ਕਈ ਦਿਨ ਅਜਿਹੇ ਹੁੰਦੇ ਨੇ ਜਦੋਂ ਬੈਂਕਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ। ਮਹੀਨੇ ਦੇ ਨਿਯਮਤ ਐਤਵਾਰ ਅਤੇ ਚੌਥੇ ਸ਼ਨੀਵਾਰ ਤੋਂ ਇਲਾਵਾ ਕਈ ਸਰਕਾਰੀ ਛੁੱਟੀਆਂ ਹੁੰਦੀਆਂ ਨੇ ਜਦੋਂ ਬੈਂਕ ਨਹੀਂ ਖੁੱਲ੍ਹਦੇ। ਭਾਰਤੀ ਰਿਜ਼ਰਵ ਬੈਂਕ ਦੀ ਸੂਚੀ ਦੇ ਮੁਤਾਬਿਕ ਨੈਸ਼ਨਲ ਛੁੱਟੀਆਂ ਰਾਜ ਦੇ ਵਿੱਚ ਛੁੱਟੀਆਂ ਹੋਣ ਜਾ ਰਹੀਆਂ ਨੇ। ਕਿਸੇ ਮਹੱਤਵਪੂਰਨ ਐਮਰਜੈਂਸੀ ਤੇ ਜ਼ਰੂਰੀ ਛੁੱਟੀ ਹੋਣ ਤੇ ਬੈਂਕ ਬੰਦ ਰਹਿੰਦੇ ਨੇ। RBI ਨੇ ਹਾਲ ਹੀ ਦੇ ਵਿੱਚ ਸਤੰਬਰ 2024 ਲਈ ਬੈਂਕਾਂ ਦੀਆਂ ਛੁੱਟੀਆਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਮੁਤਾਬਿਕ ਸਤੰਬਰ 'ਚ ਕੁੱਲ 15 ਗੈਰ ਕਾਰਜਕਾਰੀ ਦਿਨ ਨੇ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਬੈਂਕਾਂ 'ਚ ਕੋਈ ਕੰਮ ਨਹੀਂ ਹੋਵੇਗਾ। ਤੇ ਛੁੱਟੀਆਂ ਕਿਹੜੇ-ਕਿਹੜੇ ਦਿਨ ਦੀਆਂ ਹੋਣਗੀਆਂ, ਇਹ ਵੀ ਤੁਹਾਨੂੰ ਦੱਸ ਦਿਆਂ। ਭਾਰਤ ਦੇ ਵਿੱਚ ਪੂਰੇ ਸਾਲ ਕਈ ਦਿਨ ਅਜਿਹੇ ਹੁੰਦੇ ਨੇ ਜਦੋਂ ਬੈਂਕਾਂ ਦੇ ਵਿੱਚ ਛੁੱਟੀਆਂ ਰਹਿੰਦੀਆਂ ਨੇ। ਮਹੀਨੇ ਦੇ ਨਿਯਮਿਤ ਐਤਵਾਰ ਅਤੇ ਚੌਥੇ ਸ਼ਨੀਵਾਰ ਤੋਂ ਇਲਾਵਾ ਸਰਕਾਰੀ ਛੁੱਟੀਆਂ ਹੁੰਦੀਆਂ ਨੇ ਜਦੋਂ ਬੈਂਕ ਨਹੀਂ ਖੁੱਲ੍ਹਦੇ। ਭਾਰਤੀ ਰਿਜ਼ਰਵ ਬੈਂਕ ਦੀ ਸੂਚੀ ਦੇ ਮੁਤਾਬਕ ਨੈਸ਼ਨਲ ਛੁੱਟੀਆਂ ਰਾਜ ਦੇ ਵਿੱਚ ਛੁੱਟੀਆਂ ਹੋਣ ਜਾਂ ਕਿਸੇ ਮਹੱਤਵਪੂਰਨ ਐਮਰਜੈਂਸੀ ਤੇ ਜ਼ਰੂਰੀ ਛੁੱਟੀ ਹੋਣ ਤੇ ਬੈਂਕ ਬੰਦ ਰਹਿੰਦੇ ਨੇ। RBI ਨੇ ਹਾਲ ਹੀ ਦੇ ਵਿੱਚ ਸਤੰਬਰ 2024 ਲਈ ਬੈਂਕ ਛੁੱਟੀਆਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਦੇ ਮੁਤਾਬਿਕ ਸਤੰਬਰ 'ਚ ਕੁੱਲ 15 ਗੈਰ ਕਾਰਜਕਾਰੀ ਦਿਨ ਨੇ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਬੈਂਕਾਂ 'ਚ ਕੋਈ ਕੰਮ ਨਹੀਂ ਹੋਵੇਗਾ। ਇਹਨਾਂ ਛੁੱਟੀਆਂ ਦੇ ਵਿੱਚ ਰੀਜਨਲ ਅਤੇ ਵੱਖ-ਵੱਖ ਸਰਕਾਰਾਂ ਦੁਆਰਾ ਸੂਬੇ ਦੇ ਵਿੱਚ ਐਲਾਨੀਆਂ ਛੁੱਟੀਆਂ ਸ਼ਾਮਿਲ ਨੇ। ਇਸ ਤੋਂ ਇਲਾਵਾ ਮਹੀਨੇ ਦੇ ਦੂਜੇ ਅਤੇ ਚੌਥੇ ਸ਼ਨੀਵਾਰ ਤੇ ਐਤਵਾਰ ਦੀਆਂ ਛੁੱਟੀਆਂ ਵੀ ਇਸ ਦੇ ਵਿੱਚ ਸ਼ਾਮਿਲ ਨੇ। RBI ਦੀ ਸੂਚੀ ਦੇ ਅਨੁਸਾਰ ਇਹਨਾਂ ਗੈਰ ਕਾਰਜਕਾਰੀ ਦਿਨਾਂ ਦੇ ਬੈਂਕਾਂ ਦੇ ਵਿੱਚ ਕੋਈ ਕੰਮ ਨਹੀਂ ਹੋਵੇਗਾ, ਯਾਨੀ ਕਿ ਕੋਈ ਫਿਜ਼ੀਕਲ, ਫਾਈਨੈਂਸ਼ੀਅਲ ਅਤੇ ਸੇਵਾਵਾਂ ਉਪਲਬਧ ਨਹੀਂ ਹੋਣਗੀਆਂ। ਹਾਲਾਂਕਿ ਡਿਜੀਟਲ ਬੈਂਕਿੰਗ ਟੈਕਨੋਲੋਜੀ ਦੇ ਚੱਲਦਿਆਂ ਹੁਣ ਲੋਕਾਂ ਲਈ ਛੁੱਟੀਆਂ ਦੇ ਦੌਰਾਨ ਵੀ ਬੈਂਕਾਂ ਦੇ ਨਾਲ ਜੁੜੇ ਕੰਮ ਕਰਨਾ ਆਸਾਨ ਹੋ ਗਿਆ। ਇਹੀ ਕਾਰਨ ਹੈ ਕਿ ਇੰਟਰਨੈਟ ਬੈਂਕਿੰਗ ਅਤੇ ਡਿਜੀਟਲ ਬੈਂਕਿੰਗ ਦੇ ਚੱਲਦਿਆਂ ਲੋਕ ਆਸਾਨੀ ਦੇ ਨਾਲ ਆਪਣੇ ਜ਼ਰੂਰੀ ਭੁਗਤਾਨ ਅਤੇ ਸੇਵਾਵਾਂ ਨੂੰ ਪੂਰਾ ਕਰ ਸਕਦੇ ਨੇ। ਯਾਨੀ ਕਿ ਜਦੋਂ ਵੀ ਨਵਾਂ ਮਹੀਨਾ ਆਉਂਦਾ ਹੈ, ਨਵੇਂ ਮਹੀਨੇ ਦੀ ਹਰ ਇੱਕ ਸੂਚੀ ਸਾਹਮਣੇ ਆਉਂਦੀ ਹੈ ਜਦੋਂ ਜਦੋਂ ਬੈਂਕਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ। Bureau report, Hamdard TV.